ਜੋ ਤੋ ਪ੍ਰੇਮ ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਣੁਕਾ। ਆਓ ਆਓ ਹਮਾਰੇ ਪਾਸ। ਕਬੀਰ ਮਰਤਾ ਮਰਤਾ ਜਗ ਮੁਆ, ਮਰ ਭੀ ਨਾ ਜਾਣਿਆ ਕੋਏ। ਐਸੇ ਮਰਨੇ ਜੋ ਮਰੈ, ਬਾਹਰ ਨ ਮਰਨਾ ਹੋਏ। ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ। ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਐਸੀ ਮਰਨੀ ਮਰ ਜਾ, ਮਰਨਾ ਹੋਵੇ ਨਾ ਦੁਆਰਾ। ਐਸੀ ਮਰਨੀ ਮਰ ਜਾ, ਮਰਨਾ ਹੋਵੇ ਨਾ ਦੁਆਰਾ।
ਐਸੀ ਮਰਨੀ ਮਰ ਜਾ, ਮਰਨਾ ਹੋਵੇ ਨਾ ਦੁਬਾਰਾ। ਐਸੀ ਮਰਨੀ ਮਰ ਜਾ, ਮਰਨਾ ਹੋਵੇ ਨਾ ਦੁਬਾਰਾ।
ਐਸੀ ਮਰਨੀ ਮਰ ਜਾ, ਹੋਵੇ ਨਾ ਦੁਆਰਾ। ਐਸੀ ਮਰਨੀ ਮਰ ਜਾ, ਮਰਨਾ ਹੋਵੇ ਨਾ ਦੁਆਰਾ।
ਐਸੀ ਮਰਨੀ ਮਰ ਜਾ, ਮਰਨਾ ਹੋਵੇ ਨਾ ਦੁਬਾਰਾ। ਐਸੀ ਮਰਨੀ ਮਰ ਜਾ, ਮਰਨਾ ਹੋਵੇ ਨਾ ਦੁਬਾਰਾ।
ਹੋਵੇ ਨਾ ਦੁਬਾਰਾ ਮਰਨਾ, ਹੋਵੇ ਨਾ ਦੁਬਾਰਾ, ਹੋਵੇ ਨਾ ਦੁਬਾਰਾ ਮਰਨਾ, ਹੋਵੇ ਨਾ ਦੁਬਾਰਾ,
ਹੋਵੇ ਨਾ ਦੁਬਾਰਾ, ਹੋਵੇ ਨਾ ਦੁਬਾਰਾ, ਹੋਵੇ ਨਾ ਦੁਬਾਰਾ ਮਰਨਾ, ਹੋਵੇ ਨਾ ਦੁਬਾਰਾ।
ਐਸੀ ਮਰਨੀ ਮਰ ਜਾ, ਮਰਨਾ ਹੋਵੇ ਨਾ ਦੁਬਾਰਾ। ਐਸੀ ਮਰਨੀ ਮਰ ਜਾ, ਮਰਨਾ ਹੋਵੇ ਨਾ ਦੁਬਾਰਾ।
ਐਸੀ ਮਰਨੀ ਮਰ ਜਾ, ਮਰਨਾ ਹੋਵੇ ਨਾ ਦੁਬਾਰਾ। ਐਸੀ ਮਰਨੀ ਮਰ ਜਾ, ਮਰਨਾ ਹੋਵੇ ਨਾ ਦੁਬਾਰਾ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪਰਮ ਸਤਿਕਾਰਯੋਗ ਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੋੜਾਂ ਬ੍ਰਹਮੰਡਾਂ ਦੇ ਮਾਲਕ ਉਪਮਾ ਸਰੂਪ ਕਿਰਪਾਲੂ ਦਿਆਲੂ ਅੰਤਰਜਾਮੀ ਕਰੁਣਾ ਦਾਨ ਦੇ ਸਾਗਰ ਰੂਹਾਨੀਅਤ ਮੁਜੱਸਮੇ ਸਮੁੱਚੀ ਮਾਨਵਤਾ ਦੇ ਰਹਿਬਰ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਗੁਰਤਾ ਗੱਦੀ ਤੇ ਵਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਪਾਰ ਰਹਿਮਤ ਕਿਰਪਾ ਦਾ ਸਦਕਾ, ਮਹਾਨ ਸ਼ਹੀਦਾਂ ਦੀ ਕਿਰਪਾ ਦਾ ਸਦਕਾ, ਅੰਮ੍ਰਿਤ ਵੇਲ ਤੋਂ ਲੈ ਕਰਕੇ ਜਿਤਨੇ ਵੀ ਮਾਈ ਭਾਈ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ, ਸੇਵਾ ਸਿਮਰਨ ਬਾਣੀ ਦੇ ਲਾਹੇ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ ਸਮੇਂ ਨੂੰ ਸਵਾਸਾਂ ਨੂੰ ਸਫਲੇ ਬਣਾ ਰਹੇ ਹੋ, ਵਡਭਾਗੀ ਹੋ। ਕਬੀਰ ਮਰਤਾ ਮਰਤਾ ਜਗ ਮੂਆ, ਮਰ ਭੀ ਨਾ ਜਾਣਿਆ ਕੋਏ, ਐਸੇ ਮਰਨੇ ਜੋ ਬਰੈ ਬਹੁਰ ਨ ਮਰਨਾ ਹੋਏ। ਕਬੀਰ ਸਾਹਿਬ ਕਹਿੰਦੇ, ਨਿਰੀ ਦੁਨੀਆ ਦਾ ਵਪਾਰੀ ਜਗਤ ਹਰ ਵੇਲੇ ਮੌਤ ਦੇ ਸਹਿਮ ਵਿੱਚ ਦੱਬਿਆ ਰਹਿੰਦਾ ਹੈ, ਕਿਉਂਕਿ ਨਾਮ ਦੇ ਵਪਾਰੀ ਨਹੀਂ ਨਾ ਹੈਗੇ ਆਪਾਂ, ਦੁਨੀਆ ਦੇ ਕੰਮਾਂ ਧੰਦਿਆਂ ਦੇ ਵਪਾਰੀ ਹਾਂ, ਸਤਸੰਗ ਦੇ ਵਪਾਰੀ ਨਹੀਂ, ਗੱਲਾਂ ਦੇ ਵਪਾਰੀ ਹਾਂ। ਉਹ ਚਾਹੇ ਇੱਥੋਂ ਦਰਬਾਰ ਵਿੱਚ ਉੱਠ ਕੇ ਜਾ ਕੇ ਬਾਹਰ ਗੱਲਾਂ ਮਾਰੀ ਜਾਈਏ, ਉਰੇ ਸਾਨੂੰ ਸੱਚ ਸੁਣਨਾ ਔਖਾ ਲੱਗਦਾ ਹੈ। ਮਹਾਰਾਜ ਕਹਿੰਦੇ ਨਾ ਭਾਈ, ਜਿਨ ਕੇ ਚਿੱਤ ਕਠੋਰ ਹੈ ਸਭ ਹੈ ਨਾ ਸਤਿਗੁਰ ਪਾਸ, ਉੱਥੈ ਸੱਚ ਵਰਤਦਾ ਕੂੜਿਆਰਾਂ ਚਿੱਤ ਉਦਾਸ। ਉਹਨਾਂ ਦਾ ਇੱਥੇ ਚਿੱਤ ਡਾਵਾਂਡੋਲ ਹੋਣ ਲੱਗ ਜਾਂਦਾ ਜਦੋਂ ਸੱਚੀ ਗੱਲ ਗੁਰੂ ਸਾਹਿਬ ਕਹਿੰਦੇ ਨੇ ਸਾਨੂੰ। ਹੁਣ ਇੱਥੇ ਮਹਾਰਾਜ ਭਗਤ ਕਬੀਰ ਜੀ ਵੀ ਫਰਮਾਨ ਕਰਦੇ ਨੇ, ਦੁਨੀਆ ਦੇ ਵਪਾਰੀ ਨੇ ਨਾ ਜਿਹੜੇ ਕਹਿੰਦੇ, ਉਹ ਹਰ ਵੇਲੇ ਮੌਤ ਦੇ ਸਹਿਮ ਵਿੱਚ ਰਹਿੰਦੇ ਨੇ। ਕੋਈ ਦੁੱਖ ਆ ਗਿਆ ਤਾਂ ਡਰ ਜਾਣਾ, ਮੌਤ ਤਾਂ ਡਰਾਉਂਦੀ ਉਹ ਸਭ ਨੂੰ। ਤੇ ਪਾਤਸ਼ਾਹ ਕਹਿੰਦੇ ਨਿਰੀ ਮਾਇਆ ਦਾ ਵਪਾਰੀ ਕਿਸੇ ਧਰ ਨੂੰ ਵੀ ਸਮਝ ਨਹੀਂ ਸਕਦਾ, ਨਾ ਉਹਨੂੰ ਸਮਝ ਆਉਂਦੀ ਹੈ। ਜਿਹੜਾ ਵਪਾਰੀ ਮਾਇਆ ਦਾ ਹੋ ਗਿਆ, ਸੰਸਾਰ ਦਾ ਵਪਾਰੀ ਹੋ, ਗੱਲਾਂ ਦਾ ਵਪਾਰੀ ਹੋ ਗਿਆ, ਜਿਵੇਂ ਸਿਆਣੇ ਕਹਿੰਦੇ ਨੇ ਪੱਥਰ ਤੇ ਬੂੰਦ ਪਈ ਜਿਹੀ ਨਾ ਪਈ, ਉਹਦਾ ਕੋਈ ਫਰਕ ਨਹੀਂ ਹੈ ਉਹਨੂੰ। ਜਿੰਨੀ ਮਰਜ਼ੀ ਉਹ ਗੁਰਬਾਣੀ ਵਿੱਚ ਪੜ੍ਹੀ ਜਾਣ, ਸੁਣੀ ਜਾਣ, ਉਹਨਾਂ ਤੇ ਕੋਈ ਅਸਰ ਨਹੀਂ, ਕਿਉਂਕਿ ਵਪਾਰ ਆ ਜਿਹੜਾ ਉਹ ਸੰਸਾਰ ਦੇ ਨਾਲ ਹੈ, ਕੂੜ ਦੇ ਨਾਲ ਸਾਡਾ ਚਿੱਤ ਜੁੜਿਆ ਹੋਇਆ। ਫਿਰ ਕਹਿੰਦੇ ਭਾਈ ਮਹਾਰਾਜ ਕਬੀਰ ਸਾਹਿਬ ਕਹਿੰਦੇ ਮੌਤ ਦਾ ਵੀ ਸਹਿਮ ਕਿਵੇਂ ਮੁਕਾਇਆ ਜਾਏ? ਉਹਨਾਂ ਨੂੰ ਡਰਦਾ ਜਿਹੜਾ ਮੌਤ ਦਾ ਡਰ ਹੈ, ਦੁੱਖਾਂ ਦਾ ਡਰ ਹੈ, ਮੇਰੇ ਨਾਲ ਇੱਦਾਂ ਨਾ ਹੋ ਜਾਏ, ਇੱਦਾਂ ਨਾ ਹੋ ਜਾਏ, ਉਹ ਨਹੀਂ ਮੁੱਕ ਸਕਦਾ।
ਐਸੇ ਮਰਨੇ ਜੋ ਮਰੈ ਬਹੁਰ ਨ ਮਰਨਾ ਹੋਏ। ਹੁਣ ਪਾਤਸ਼ਾਹ ਕਹਿੰਦੇ ਸਾਧ ਸੰਗਤ ਵਿੱਚ ਪ੍ਰਭੂ ਦੀ ਸਿਫਤ ਸਲਾਹ ਕਰਕੇ ਜਿੱਥੇ ਹੁਣ ਆਪਾਂ ਬੈਠੇ ਹਾਂ, ਜੋ ਮਨੁੱਖ ਜਿਉਂਦਾ ਹੀ ਹੈ ਉਹ ਸਮਝ ਲਈਏ ਭਾਈ ਜਿਉਂਦਾ ਹੋਇਆ ਵੀ ਮਰ ਜਾਣਾ ਸੰਸਾਰ ਵੱਲੋਂ ਹੈ, ਜਿਉਂਦਾ ਸਰੀਰ ਕਰਕੇ, ਕਿਉਂਕਿ ਉਹ ਪਰਮਾਤਮਾ ਨਾਲ ਜੁੜਿਆ ਹੋਇਆ ਹੈ, ਸੰਸਾਰ ਕਰਕੇ ਮਾਇਆ ਕਰਕੇ ਉਹ ਮਰਿਆ ਹੋਇਆ ਹੈ। ਫਿਰ ਮਹਾਰਾਜ ਕਹਿੰਦੇ ਭਾਈ ਦੁਨੀਆ ਵੱਲੋਂ ਮੂੰਹ ਮੋੜਦਾ ਹੈ ਉਹ, ਫਿਰ ਇਹ ਉਹਨੂੰ ਸਹਿਮ ਨਹੀਂ ਰਹਿੰਦਾ ਵੀ ਮਰਨਾ ਹੈ, ਇਹ ਉਹਨੂੰ ਸੋਝੀ ਆ ਜਾਂਦੀ ਹੈ। ਹੁਣ ਜਿਹਨੂੰ ਇਹ ਸੋਝੀ ਆ ਗਈ ਐਸੀ ਮਰਨੀ ਜੋ ਮਰੈ, ਜਿਹੜਾ ਐਸੀ ਮਰਨੀ ਮਰ ਗਿਆ, ਸੰਸਾਰ ਵੱਲੋਂ ਭਾਵ ਮਰ ਗਿਆ, ਸਰੀਰ ਕਰਕੇ ਤਾਂ ਸਭ ਨੂੰ ਮੌਤ ਆਉਣੀ ਹੈ ਨਾ, ਉਹ ਤਾਂ ਜੋ ਉਪਜਿਓ ਸੋ ਬਿਨਸੈ ਪਰੋ ਆਦਿ ਕਾ ਕਾਲ, ਉਹ ਤਾਂ ਸਭ ਨੂੰ ਆਉਣੀ ਹੈ। ਪਰ ਸੰਸਾਰ ਦੇ ਪਦਾਰਥਾਂ ਵੱਲੋਂ, ਮਾਇਆ ਵੱਲੋਂ, ਝੂਠ ਫਰੇਬ ਵੱਲੋਂ ਮਰ ਜਾਣਾ, ਇਹ ਉਹਦੀ ਗੱਲ ਕਰਦੇ ਨੇ ਮਹਾਰਾਜ। ਉਹਨੇ ਸੰਗਤ ਵਿੱਚ ਬਹਿ ਕੇ ਐਸੀ ਮਰਨੀ ਜੋ ਮਰੈ ਬਹੁਰ ਨ ਮਰਨ, ਜਿਹੜੀ ਆ ਮਰਨੀ ਹੈ ਸੰਗਤ ਵਿੱਚ ਬਹਿ ਕੇ ਪਰਮੇਸ਼ਰ ਦਾ ਨਾਮ ਜਪ ਲਿਆ, ਸੰਸਾਰ ਦੇ ਪਦਾਰਥਾਂ ਨਾਲ ਮੋਹ ਤੋੜ ਲਿਆ, ਗੁਰੂ ਦੇ ਨਾਲ ਮੋਹ ਜੋੜ ਲਿਆ, ਜਿਨ ਪ੍ਰੇਮ ਕੀਏ ਤਿਨ ਹੀ ਪ੍ਰਭ ਪਾਇਓ, ਫਿਰ ਉਹ ਦੁਬਾਰਾ ਜੰਮਦਾ ਤੇ ਮਰਦਾ ਨਹੀਂ। ਸੰਸਾਰ ਵਿੱਚੋਂ ਆਪਣੀ ਕਹਿੰਦੇ ਮਹਾਰਾਜ ਕਹਿੰਦੇ ਨਾ ਭਾਈ, ਤੇ ਗੁਰਮੁਖ ਜਿੱਤਾ ਮਨਮੁਖ ਹਾਰਿਆ। ਗੁਰਮੁਖ ਆਪਣੀ ਬਾਜ਼ੀ ਜਿੱਤ ਕੇ ਚਲੇ ਜਾਂਦੇ ਨੇ ਤੇ ਮਨਮੁਖ ਆਪਣੀ ਸੰਸਾਰਕ ਬਾਜ਼ੀ ਜਿਹੜੀ ਯਾਤਰਾ ਸਾਨੂੰ ਪਰਮਾਤਮਾ ਨੇ ਦਿੱਤੀ ਹੈ ਉਹ ਹਾਰ ਜਾਂਦੇ ਨੇ। ਤਾਂ ਹੀ ਪਾਤਸ਼ਾਹ ਕਹਿੰਦੇ ਨੇ ਮਨਮੁਖ ਆਵੈ ਮਨਮੁਖ ਜਾਵੈ, ਮਨਮੁਖ ਫਿਰ ਫਿਰ ਚੋਟਾਂ ਖਾਵੈ, ਜਿਤਨੇ ਨਰਕ ਸੇ ਮਨਮੁਖ ਭੋਗੈ, ਗੁਰਮੁਖ ਲੇਪ ਨਾ ਮਾਸਾ ਹੈ। ਜਿਹੜੇ ਗੁਰਮੁਖ ਬਣ ਜਾਂਦੇ ਨੇ, ਰੱਬ ਦੇ ਪਿਆਰੇ ਬਣ ਜਾਂਦੇ ਨੇ ਨਾ, ਉਹ ਦੁਬਾਰਾ ਨਹੀਂ ਮਰਦੇ। ਅੱਜ ਦਾ ਇਤਿਹਾਸ ਆਪਾਂ ਉਹਦੀ ਵਿਚਾਰ ਕਰਨੀ ਹੈ ਥੋੜ੍ਹੀ ਜਿਹੀ ਤੁਛ ਮਾਤਰ। ਗੁਰਮੁਖ ਜਿੱਤ ਗਏ ਜਨਮ ਵਾਲੀ ਬਾਜੀ, ਮਨਮੁਖ ਹਾਰ ਚਲੇ। ਗੁਰਮੁਖ ਜਿੱਤ ਗਏ ਜਨਮ ਵਾਲੀ, ਮਨਮੁਖ ਹਾਰ ਚਲੇ।
ਗੁਰਮੁਖ ਜਿੱਤ ਗਏ ਧਰਮ ਵਾਲੀ ਬਾਜੀ, ਮਨਮੁਖ ਹਾਰ ਚਲੇ। ਗੁਰਮੁਖ ਜਿੱਤ ਗਏ ਧਰਮ ਵਾਲੀ ਬਾਜੀ, ਮਨਮੁਖ ਹਾਰ ਚਲੇ।
ਗਏ ਜਨਮ
ਗੁਰਮੁਖ ਜਿੱਤ ਗਏ ਜਨਮ ਵਾਲੀ ਬਾਜੀ, ਮਨਮੁਖ ਹਾਰ ਚਲੇ। ਜਿੱਤ ਗਏ ਜਨਮ ਵਾਲੀ ਬਾਜੀ, ਮਨਮੁਖ ਹਾਰ ਚਲੇ।
ਗੁਰਮੁਖ ਜਿੱਤ ਗਏ ਧਰਮ ਵਾਲੀ ਬਾਜੀ, ਮਨਮੁਖ ਹਾਰ ਚਲੇ। ਜਿੱਤ ਗਏ ਧਰਮ ਵਾਲੀ ਬਾਜੀ, ਮਨਮੁਖ ਹਾਰ ਚਲੇ।
ਮਨਮੁਖ ਜੀ ਪਿਆਰਿਓ ਹਾਰ ਚਲੇ, ਮਨਮੁਖ ਜੀ ਪਿਆਰਿਓ ਹਾਰ ਚਲੇ।
ਮਨਮੁਖ ਜੀ ਪਿਆਰਿਓ ਹਾਰ ਚਲੇ। ਮਨਮੁਖ ਜੀ ਹਾਰ ਚਲੇ।
ਗੁਰਮੁਖ ਜਿੱਤ ਗਏ ਜਨਮ ਵਾਲੀ ਬਾਜੀ, ਮਨਮੁਖ ਹਾਰ ਚਲੇ। ਗੁਰਮੁਖ ਜਿੱਤ ਗਏ ਜਨਮ ਵਾਲੀ ਬਾਜੀ, ਮਨਮੁਖ ਹਾਰ ਚਲੇ।
ਗੁਰਮੁਖ ਜਿੱਤ ਗਏ ਧਰਮ ਵਾਲੀ ਬਾਜੀ, ਮਨਮੁਖ ਹਾਰ ਚਲੇ। ਜਿੱਤ ਗਏ ਧਰਮ ਵਾਲੀ ਬਾਜੀ, ਮਨਮੁਖ ਹਾਰ ਚਲੇ।
ਵੀਰ ਮਰਤਾ ਮਰਤਾ ਜਗ ਮੁਆ, ਮਰ ਪੀ ਨ ਜਾਣਿਆ।
ਕੋਏ।
ਐਸੇ ਮਰਨੇ ਜੋ ਮਰੈ, ਬਹੁਰ ਨ ਮਰਨਾ ਹੋਇ।
ਹੋਏ।
ਜਿਹੜੀ ਐਸੀ ਮਰਨੀ ਮਰ ਜਾਂਦਾ ਬੰਦਾ, ਪਦਾਰਥਾਂ ਵੱਲੋਂ ਮੋਹ ਤੋੜ ਲਿਆ, ਫਿਰ ਉਹ ਦੁਬਾਰਾ ਨਹੀਂ ਮਰਦਾ, ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਵਸ ਗਿਆ। ਅੱਜ ਦਾ ਜੋ ਦਿਨ ਹੈ ਸ਼ਹੀਦੀ ਦਿਹਾੜਾ ਕਹਿ ਲਈਏ, ਇੱਕ ਤਰੀਕ ਵਿੱਚ ਫਰਕ ਹੀ ਵੀ ਪਿਆ ਹੋਇਆ, ਤਿੰਨ ਜੇਠ ਵੀ ਲਿਖਿਆ ਹੋਇਆ, ਹਾਲਾਂਕਿ ਤਿੰਨ ਜੇਠ ਕੱਲ੍ਹ ਸੀ, ਅੱਜ ਸਤਾਰਾਂ ਮਈ ਹੈ। ਇੱਕ ਵੱਡਾ ਘੱਲੂਘਾਰਾ ਹੋਇਆ, ਇੱਕ ਛੋਟਾ ਘੱਲੂਘਾਰਾ ਹੋਇਆ। ਦਾਸ ਨੇ ਜਿਹੜਾ ਪੜ੍ਹਿਆ ਸਤਾਰਾਂ ਤਰੀਕ ਦਾ, ਹੋ ਸਕਦਾ ਦਿਨ ਕੋਈ ਤਰੀਕ ਹੋਰ ਵੀ ਹੋ ਸਕਦੀ ਹੈ, ਪਰ ਜਿਹੜਾ ਪੜ੍ਹਿਆ ਦਾਸ ਨੇ ਸਤਾਰਾਂ ਮਈ ਦਾ ਹੈ। ਅੱਜ ਦੇ ਦਿਨ ਜਿਹੜਾ ਛੋਟਾ ਘੱਲਾ ਘੱਲੂਘਾਰਾ ਹੋਇਆ, ਜਿਨ੍ਹਾਂ ਦੇ ਹੁਣ ਹਿਰਦੇ ਵਿੱਚ ਨਾਮ ਵਸ ਗਿਆ ਪਰਮੇਸ਼ਰ ਦਾ, ਉਹਨਾਂ ਦੀ ਗੱਲ ਆ ਘੱਲੂਘਾਰੇ ਚ ਆਉਂਦੀ ਹੈ। ਜਿਹੜੇ ਹੁਣ ਸੰਸਾਰ ਦੇ ਪਦਾਰਥਾਂ ਵੱਲੋਂ ਮਰ ਜਾਂਦੇ ਨੇ ਨਾ, ਉਹਨਾਂ ਦਾ ਜੀਵਨ ਸਮਝ ਲਈਏ ਆਪਾਂ ਕੈਸਾ ਹੋ ਜਾਂਦਾ ਹੈ। ਜਦੋਂ ਜ਼ਕਰੀਆ ਖਾਨ ਮਰ ਗਿਆ, ਉਸ ਤੋਂ ਬਾਅਦ ਉਹਦਾ ਜਿਹੜਾ ਪੁੱਤਰ ਸੀ ਯਹੀਆ ਖਾਨ, ਉਹ ਲਾਹੌਰ ਦੇ ਤਖਤ ਤੇ ਬੈਠਿਆ। ਇੱਕ ਜਸਪਤ ਰਾਏ, ਇੱਕ ਲਖਪਤ ਰਾਏ, ਦੋ ਭਰਾ ਸਨ। ਜਦੋਂ ਨਾ ਸਿੱਖਾਂ ਦੇ ਬੜੀ ਮੁਸੀਬਤ ਆਈ, ਆਪਾਂ ਸ਼ਾਰਟਕਟ ਵਿਚਾਰ ਕਰੀਏ, ਕੁਝ ਕੁ ਸਿੱਖਾਂ ਦੀ ਟੁਕੜੀ ਜਦੋਂ ਇਮਨਾਬਾਦ ਗਈ, ਹੁਣ ਕਈ ਦਿਨ ਦੇ ਥੱਕੇ ਹਾਰੇ ਜਦੋਂ ਸਿੰਘ ਉੱਥੇ ਪਹੁੰਚੇ ਨਾ, ਸ਼ਾਮਾਂ ਪਈਆਂ, ਤੇ ਉੱਥੇ ਜਾ ਕੇ ਸ਼ਾਮ ਦਾ ਪ੍ਰਸ਼ਾਦਾ ਪਾਣੀ ਪੜਾਅ ਕੀਤਾ ਵੀ ਇੱਥੇ ਆਪਾਂ ਪ੍ਰਸ਼ਾਦਾ ਪਾਣੀ ਬਣਾ ਲਈਏ। ਤੇ ਉਦੋਂ ਪਤਾ ਲੱਗਿਆ ਜਸਪਤ ਰਾਏ ਨੂੰ ਵੀ ਇੱਥੇ ਗੁਰੂ ਦੇ ਸਿੰਘ ਆਏ ਹੋਏ ਨੇ, ਇਹ ਇਲਾਕੇ ਵਿੱਚ ਕਿਵੇਂ ਆ ਗਏ? ਕਿਉਂਕਿ ਜ਼ਕਰੀਆ ਖਾਨ ਵੀ ਸਿੱਖਾਂ ਦੀ ਨਾਮੋ ਨਮੂਦ ਖਤਮ ਕਰਨਾ ਚਾਹੁੰਦੇ ਤੇ ਯਹੀਆ ਖਾਨ ਵੀ। ਇਹ ਹੈ ਤਾਂ ਜਾਤ ਦੇ ਖੱਤਰੀ ਸੀ ਜਿਹੜਾ ਜਸਪਤ ਰਾਏ ਤੇ ਲਖਪਤ ਰਾਏ ਸੀ। ਜਿਵੇਂ ਆਪਾਂ ਕਹਿ ਲਈਏ ਵੀ ਬ੍ਰਾਹਮਣ ਜਾਤੀ ਵਿੱਚੋਂ ਕਹਿ ਲਈਏ, ਰਾਜਪੂਤ ਜਾਤੀ ਵਿੱਚੋਂ ਕਹਿ ਲਈਏ। ਜਦੋਂ ਉੱਥੇ ਹੁਣ ਪਹੁੰਚੇ, ਇਹਨੂੰ ਪਤਾ ਲੱਗਾ ਜਸਪਤ ਰਾਏ ਨੂੰ, ਜਸਪਤ ਰਾਏ ਨੇ ਸੁਨੇਹਾ ਭੇਜਿਆ ਵੀ ਇੱਥੇ ਹੁਣ ਤੁਸੀਂ ਪਹੁੰਚੇ ਹੋ ਨਾ, ਇੱਥੋਂ ਆਪਣਾ ਫਟਾਫਟ, ਜਿਵੇਂ ਉਹਨਾਂ ਦੀ ਬੋਲੀ ਵੀ ਬੋਰੀ ਬਿਸਤਰਾ ਬੰਨੋ, ਇੱਥੋਂ ਤੁਰਦੇ ਲੱਗੋ ਅੱਗੇ, ਇੱਥੇ ਨਹੀਂ ਪੜਾਅ ਨਹੀਂ ਕਰਨਾ। ਤੋ ਸਿੰਘਾਂ ਨੇ ਸੁਨੇਹਾ ਮਿਲਿਆ ਤਾਂ ਉਹਨਾਂ ਨੇ ਕਹਿਣਾ ਕੀਤਾ ਵੀ ਅਸੀਂ ਬੜੇ ਚਾਰ ਪੰਜ ਦਿਨ ਥੱਕੇ ਹਾਰੇ ਹਾਂ, ਵੀ ਅੱਜ ਦੀ ਰਾਤ ਅਸੀਂ ਇੱਥੇ ਰਹਿ ਕਰ ਕਰਕੇ ਪ੍ਰਸ਼ਾਦਾ ਪਾਣੀ ਬਣਾਵਾਂਗੇ, ਸਾਨੂੰ ਇਹ ਆਗਿਆ ਵੀ ਦਿੱਤੀ ਜਾਵੇ ਵੀ ਰਸਦ ਇਕੱਠੀ ਕਰ ਲਈਏ। ਜਿਵੇਂ ਅੱਗੇ ਸਮਿਆਂ ਦੇ ਵਿੱਚ ਨਿਹੰਗ ਫੌਜਾਂ ਆਉਂਦੀਆਂ ਸੀ, ਸਾਧੂ ਮੰਡਲੀਆਂ ਆਉਂਦੀਆਂ ਸੀ ਨਗਰਾਂ ਦੇ ਵਿੱਚ, ਆਪਣੇ ਨਗਰ ਵਿੱਚ ਬੜੇ ਆਉਂਦੇ ਸਨ। ਆ ਹੁਣ ਬਰਾਜ ਪਿੰਡ ਪਹੁੰਚੇ ਹੋਏ ਨੇ, ਨਿਹੰਗਾਂ ਦੀ ਟੁਕੜੀ ਪਾਈ ਚੱਕਰਵਰਤੀ ਛਿਆਨਵੇਂ ਕਰੋੜੀ। ਸੋ ਇੱਦਾਂ ਦੇ ਜਦੋਂ ਪੜਾਅ ਹੁੰਦੇ ਸੀ ਨਾ, ਉਹ ਫਿਰ ਪਿੰਡਾਂ ਦੇ ਵਿੱਚੋਂ ਰਸਤ ਇਕੱਠੀ ਕਰਦੇ ਸਨ। ਕੋਈ ਆਪਣੇ ਆਪ ਜਾ ਕੇ ਪਾਇਆ ਆਉਂਦਾ ਵੀ ਗੁਰੂ ਦੇ ਫੌਜਾਂ ਆਈਆਂ ਨੇ ਜਾਂ ਸਾਧੂ ਸੰਤ ਆਏ ਨੇ। ਤਾਂ ਜਸਪਤ ਨੂੰ ਜਦੋਂ ਸੁਨੇਹਾ ਮਿਲਿਆ, ਜਸਪਤ ਰਾਏ ਨਾ ਲਾਲ ਪੀਲਾ ਹੋ ਗਿਆ ਵੀ ਇੱਦਾਂ ਨਹੀਂ ਹੋ ਸਕਦਾ। ਉਹ ਆਪਣੀ ਫੌਜ ਲੈ ਕਰਕੇ ਭੁੱਖੇ ਭਾਣੇ ਸਿੰਘਾਂ ਤੇ ਹਮਲਾ ਕਰ ਦਿੱਤਾ। ਜਦੋਂ ਭੁੱਖੇ ਭਾਣੇ ਸਿੰਘਾਂ ਤੇ ਹਮਲਾ ਕਰਤਾ ਤਾਂ ਹੁਣ ਸਿੰਘ ਦੀ ਜਿਹੜੇ ਭਾਈ ਏ, ਇਹਨਾਂ ਨੂੰ ਪਦਾਰਥਾਂ ਤਾਂ ਕਰੀ ਹੈ, ਜੇ ਪਦਾਰਥਾਂ ਦਾ ਤਿਆਗ ਕੀਤਾ ਨਾ ਤਾਂ ਜਿਉਂਦੇ ਜੀ ਮਰੇ ਹੋਏ ਨੇ। ਤਾਂ ਉਹਨਾਂ ਨੇ ਵੀ ਮੁਕਾਬਲਾ ਕਰਨਾ ਹੀ ਸੀ। ਫਿਰ ਉਹ ਮੁਕਾਬਲੇ ਦੇ ਵਿੱਚ ਜਿਹੜਾ ਜਸਪਤ ਰਾਏ ਹਾਥੀ ਤੇ ਚੜ੍ਹਿਆ ਹੋਇਆ ਸੀ, ਫਿਰ ਸਿੰਘਾਂ ਨੇ ਨਾ ਇੱਕ ਨਿਵਾਹੂ ਸਿੰਘ ਹੋਇਆ, ਉਹਨੇ ਐਸੇ ਜੌਹਰ ਦਿਖਾਇਆ ਘੋੜੇ ਤੇ ਚੜ੍ਹ ਕਰਕੇ, ਜਿਵੇਂ ਆਪਾਂ ਦੇਖਦੇ ਹਾਂ ਸਾਡੇ ਸਿੰਘਾਂ ਦੇ ਜੌਹਰ, ਘੋੜੇ ਤੇ ਚੜ੍ਹ ਕਰਕੇ ਹਾਥੀ ਦੇ ਸਰ ਤੇ ਰੱਖ ਕੇ ਪੈਰ ਮਾਰ ਕੇ ਛਾਲ, ਜਸਪਤ ਰਾਜ ਦਾ ਜਿਹੜਾ ਸਿਰ ਸੀ ਨਾ ਉਹ ਧੜ ਨੂੰ ਵੱਖ ਕਰਤਾ, ਥੱਲੇ ਸੁੱਟ ਦਿੱਤਾ। ਜਦੋਂ ਹੁਣ ਫੌਜ ਦਾ ਸਰਦਾਰ ਮਰ ਗਿਆ ਤੇ ਫੌਜ ਨੂੰ ਫਿਰ ਡਰ ਹੋਣਾ ਹੀ ਸੀ। ਫਿਰ ਫੌਜ ਜਿਹੜੀ ਉਹ ਪਿੱਛੇ ਭੱਜੀ। ਜਦੋਂ ਪਿੱਛੇ ਭੱਜੀ ਨਾ ਫੌਜ, ਇੱਥੇ ਹੁਣ ਸਿੰਘਾਂ ਦਾ ਵੀ ਨੁਕਸਾਨ ਹੋਇਆ, ਉਹਨਾਂ ਨੇ ਵੀ ਸ਼ਹੀਦੀਆਂ ਪ੍ਰਾਪਤ ਕੀਤੀਆਂ। ਫਿਰ ਜਾ ਕੇ ਲਖਪਤ ਰਾਏ ਨੂੰ ਜਦੋਂ ਪਤਾ ਚੱਲਿਆ ਗੱਲ ਦਾ ਵੀ ਮੇਰੇ ਭਰਾ ਦਾ ਕਤਲ ਹੋ ਗਿਆ, ਮੇਰੇ ਭਰਾ ਨੂੰ ਮਾਰ ਦਿੱਤਾ ਗਿਆ, ਫਿਰ ਜਾ ਕੇ ਜਈਆਂ ਖਾਨ ਦੇ ਨਾ ਇਹ ਤਖਤ ਦਰਬਾਰ ਵਿੱਚ ਬਹਿ ਗਿਆ। ਜਾ ਕੇ ਆਪਣੀ ਪੱਗ ਸੀ ਜਿਹੜੀ ਜਈਆ ਖਾਨ ਦੇ ਪੈਰਾਂ ਵਿੱਚ ਰੱਖਤੀ। ਕਹਿੰਦੇ ਇਹ ਮੈਂ ਪੱਗ ਤਾਂ ਸਿਰ ਤੇ ਬੰਨੂਗਾ ਜੇ ਤੁਸੀਂ ਸਿੱਖਾਂ ਦਾ ਨਾਮੋ ਨਮੂਦ ਖਤਮ ਕਰ ਦੋਗੇ ਜਾਂ ਹੁਕਮ ਦੇ ਦੋਗੇ ਤਾਂ। ਹੁਣ ਜਈਆ ਖਾਨ ਵੀ ਸਿੰਘਾਂ ਤੇ ਲੱਗਦਾ, ਸਿੱਖਾਂ ਤੇ ਲੱਗਦਾ ਸੀ, ਤੇ ਜਈਆ ਖਾਨ ਨੂੰ ਇਹ ਬਹਾਨਾ ਮਿਲ ਗਿਆ। ਜਿਵੇਂ ਬਹਾਨਾ ਅੱਗੇ ਧੰਨ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦੀ ਦਿਹਾੜਾ ਆਇਆ, ਜ਼ਕਰੀਆ ਖਾਨ ਉਹ ਵੀ ਲੱਗਦਾ ਸੀ ਗੁਰੂ ਸਾਹਿਬ ਤੇ, ਕਿਉਂਕਿ ਪਹਿਲੇ ਦਿਨ ਤੋਂ ਹੀ ਇਹ ਗੁਰੂ ਨਾਨਕ ਪਾਤਸ਼ਾਹ ਦੀ ਗੱਦੀ ਤੇ ਭਾਵ ਵੈਰ ਵਿਰੋਧਤਾ ਕਰਨ ਕਿਉਂ ਕਰ ਰਹੇ ਨੇ? ਆਪਾਂ ਸੱਚ ਦੀ ਗੱਲ ਕੀਤੀ ਸੀ।
ਉੱਥੇ ਸੱਚ ਵਰਤਦਾ ਕੁੜਿਆਰਾ ਚਿੱਤ ਉਹਦਾ, ਜਿਹੜਾ ਸੱਚ ਨਾਲ ਜੁੜਿਆ ਹੋਇਆ ਸੱਚ ਹੈ, ਉਹਨੂੰ ਕੌਣ ਉੱਲੂ ਕਾਦ ਕਹਿੰਦਾ ਵੀ ਸੂਰਜ ਚੜ੍ਹ ਜਾਵੇ। ਭਾਈ ਗੁਰਦਾਸ ਜੀ ਕਹਿੰਦੇ ਨੇ ਸੂਰਜ ਦੇਖ ਕੇ, ਸੂਰਜ ਚੜ੍ਹਿਆ ਦੇਖ ਕੇ ਉੱਲੂ ਘਬਰਾਵੈ, ਘਬਰਾਹਟ ਆਉਂਦੀ ਆ ਉਹਨਾਂ ਨੂੰ। ਹੁਣ ਸੱਚੀ ਗੱਲ ਸੁਣਨ ਵਾਲੇ, ਜਿਹੜਾ ਬੰਦਾ ਝੂਠ ਨਾਲ ਜੁੜਿਆ ਹੋਇਆ, ਨਿੰਦਾ ਚੁਗਲੀਆਂ ਨਾਲ ਜੁੜਿਆ ਹੋਇਆ ਹੈ, ਉਹਨੂੰ ਸੱਚ ਸੁਣਨਾ ਬੜਾ ਔਖਾ ਹੋ ਜਾਂਦਾ। ਸੂਰਜ ਚੜ੍ਹਿਆ ਦੇਖ ਕੇ ਉੱਲੂ ਘਬਰਾਵੈ, ਮੈਲੇ ਦੀਆਂ ਮੱਖੀਆਂ ਸੁਗੰਧ ਨਾ ਪਾਵੇ। ਹੁਣ ਜਿਹੜੀ ਮੱਖੀ ਹੈ ਨਾ, ਉਹ ਸੁਗੰਧੀ ਤੇ ਨਹੀਂ ਬਹਿ ਸਕਦੀ। ਆਪਣੇ ਕਿਤੇ ਵੀ ਕੋਈ ਮਾੜਾ ਜਿਹਾ ਜ਼ਖਮ ਹੋਇਆ, ਕਿਤੇ ਫਿਣਸੀ ਹੋ ਗਈ, ਜਿੰਨਾ ਮਰਜ਼ੀ ਆਪਣੇ ਹੱਥ ਫੇਰ ਲਾਇਆ ਜਾ ਕੇ ਉਹ ਗੰਦੇ ਤੇ ਮੈਲੇ ਤੇ ਬੈਠੇਗੀ, ਕਿਉਂਕਿ ਮੈਲ ਦੇ ਬਣੇ ਹੋਏ ਆ। ਮੈਲ ਦੀਆਂ ਮੱਖੀਆਂ ਸੁਗੰਧ ਨਾ ਭਾਵੈ, ਤੇ ਉਹ ਮਨਮੁਖ ਦੋਖੀ ਨਿੰਦਕਾਂ ਸਤਸੰਗ ਨਾ ਭਾਵੈ। ਜਿਹੜੇ ਮਨਮੁਖ ਦੋਖੀ ਨਿੰਦਕ ਹੁੰਦੇ ਨੇ, ਗੁਰੂ ਦੇ ਦੋਖੀ ਨੇ, ਉਹਨਾਂ ਨੂੰ ਕਦੋਂ ਸੱਚ ਵਧੀਆ ਲੱਗਦਾ। ਰਹੋ ਵਿਚਾਰ ਕਹਿੰਦੇ ਹੁਣ ਨਾ ਫਿਰ ਇਹਨੂੰ ਪਤਾ ਲੱਗਿਆ ਜਦੋਂ ਜਈਆ ਖਾਨ ਵੀ ਤਿਆਰੀ ਸੀ, ਇਹ ਤਾਰੀ ਹੁਕਮ ਦਿੱਤਾ, ਕਹਿੰਦੇ ਸਾਡੇ ਵੱਲੋਂ ਹੁਕਮ ਹੈ, ਜੋ ਤੁਹਾਡੇ ਮਨ ਵਿੱਚ ਆਉਂਦਾ ਕਰੋ। ਫਿਰ ਇਹ ਆਪਣੀ ਫੌਜ ਲੈ ਕੇ ਕਾਹਨੂਵਾਲ ਦੇ ਜੰਗਲਾਂ ਵਿੱਚ ਇਹ ਪਹੁੰਚੇ ਆ। ਹੁਣ ਜੰਗਲ ਦੇ ਵਿੱਚ ਡੇਰੇ ਲਾਏ ਨੇ ਸਿੰਘਾਂ ਨੇ, ਤੇ ਜੰਗਲ ਵਿੱਚ ਤਾਂ ਤਾਂ ਨਹੀਂ ਵੜ ਸਕਿਆ ਇਹ, ਕਿਉਂਕਿ ਕੋਈ ਰਸਤਾ ਨਹੀਂ ਸੀ। ਉਹ ਸਮਿਆਂ ਦੀ ਗੱਲ ਹੈ ਜਦੋਂ ਕਹਿੰਦੇ ਸੀ ਵੀ ਸਿੰਘ ਰਹਿੰਦੇ ਕਿੱਥੇ ਨੇ, ਉਹ ਕਹਿੰਦੇ ਜੰਗਲਾਂ ਵਿੱਚ ਰਹਿੰਦੇ ਨੇ। ਇਹਨਾਂ ਦਾ ਪੈਣਾ ਖਾਣਾ ਕਹਿੰਦੇ ਘੋੜੇ ਦੀਆਂ ਕਾਠੀਆਂ ਤੇ ਪੈਂਦੇ ਨੇ। ਨਗਰਾਂ ਦੇ ਵਿੱਚ ਕੋਈ ਨਾ ਕੋਈ ਰੱਬ ਦਾ ਪਿਆਰਾ ਨੂੰ ਰਸਤ ਦੇ ਕੇ ਆਉਂਦਾ, ਜਿਵੇਂ ਭਾਈ ਤਾਰੂ ਸਿੰਘ ਜੀ ਸਿੰਘਾਂ ਨੂੰ ਰਸਤ ਦੇ ਕੇ ਆਉਂਦੇ ਸੀ। ਤਾਂ ਕਹਿੰਦੇ ਆ ਨਾ ਹੁਣ ਜਦੋਂ ਇਹ ਲੈ ਕੇ ਫੌਜ ਚੜ੍ਹਿਆ, ਇਹਨੇ ਚਾਰੇ ਪਾਸੋਂ ਘੇਰਾ ਪਾਇਆ, ਤੇ ਉਹ ਸਮੇਂ ਦੇ ਸਿੰਘਾਂ ਦੇ ਵਿੱਚ ਜਦੋਂ ਪਤਾ ਚੱਲਿਆ ਹੁਣ ਮੁਕਾਬਲਾ ਕਰਨਾ ਔਖਾ, ਜੰਗਲ ਦੇ ਵਿੱਚ ਫੌਜ ਜ਼ਿਆਦਾ ਹੈ, ਤੇ ਲਵੇ ਬੈਸਾ ਦਰਿਆ ਵਗਦਾ ਹੈ ਰਾਵੀ, ਇਹਨਾਂ ਨੇ ਨਿਕਲਣ ਦੀ ਕੋਸ਼ਿਸ਼ ਕੀਤੀ ਤਾਂ ਅੱਗੇ ਪਾਣੀ ਹੈ ਤੇ ਲਾਗੇ ਪਹਾੜ ਨੇ, ਪਹਾੜਾਂ ਦੇ ਵਿੱਚ ਇਹਨਾਂ ਨੇ ਫੌਜ ਨੇ ਨਾ ਜਿਹੜੀ ਜਈਆ ਖਾਨ ਸੀ, ਰਾਜਿਆਂ ਦੀ ਵੀ ਭਾਈ ਪਹਾੜੀ ਰਾਜਿਆਂ ਦੀ ਵੀ ਇਹਨਾਂ ਨੇ ਮਦਦ ਲੈਤੀ। ਜਦੋਂ ਪਹਾੜ ਤੇ ਚੜ੍ਹ ਰਹੇ ਨੇ ਤੇ ਅੱਗੇ ਕੀ ਦੇਖ ਰਹੇ, ਅੱਗੇ ਵੀ ਭਾਈ ਫੌਜ ਹੈ। ਤਾਂ ਹੁਣ ਸੋਚਿਆ ਵੀ ਆਪਾਂ ਰਾਵੀ ਦਰਿਆ ਪਾਰ ਕਰ ਜਾਂਦੇ ਹਾਂ। ਦੋ ਸਿੰਘ ਕਹਿਣ ਲੱਗੇ ਵੀ ਆਪਾਂ ਦੇਖਦੇ ਹਾਂ ਵੀ ਕਿੰਨਾ ਕੁ ਪਾਣੀ ਡੂੰਘਾ ਹੈ। ਦੋ ਸਿੰਘ ਅੱਗੇ ਹੋਏ, ਉਹਨਾਂ ਨੇ ਜਦੋਂ ਦੇਖਣਾ ਚਾਹਿਆ ਤੇ ਉਹ ਪਾਣੀ ਦਾ ਵਹਾਅ ਸੀ, ਡੂੰਘਾ ਸੀ, ਤੇ ਨਾਲ ਹੀ ਰੋੜ ਕੇ ਲੈ ਗਿਆ। ਫਿਰ ਸਿੰਘਾਂ ਨੇ ਗੁਰਮਤਿ ਕੀਤਾ ਵੀ ਆਬਾ ਪਾਣੀ ਨੂੰ ਵਿੱਚੋਂ ਲੰਘਣ ਨਾਲੋਂ ਤਾਂ ਇੱਥੇ ਐਦਾਂ ਮਰਨ ਨਾਲੋਂ ਤਾਂ ਆਪਾਂ ਮੁਕਾਬਲਾ ਕਰੀਏ। ਸਿੰਘਾਂ ਸਿੰਘ ਕਹਿਣ ਲੱਗੇ ਵੀ ਚੜ੍ਹ ਕੇ ਆਇਆ ਨਾ ਲੱਖ ਪੱਤਰ ਆਏ, ਆਪਾਂ ਮੁਕਾਬਲਾ ਕਰੀਏ। ਤੇ ਕੁਝ ਕੁ ਸਿੰਘ ਜਦੋਂ ਮੁਕਾਬਲਾ ਕਰਾਂਗੇ, ਜਿਹੜੀਆਂ ਸਾਡੀਆਂ ਬੀਬੀਆਂ ਮਾਤਾਵਾਂ ਨੇ ਇਹਨਾਂ ਨੂੰ ਮਾਲਵੇ ਦੇ ਵੱਲ ਕਹਿ ਦਿੱਤਾ ਵੀ ਤੁਸੀਂ ਮਾਲਵੇ ਵੱਲ ਨਿਕਲ ਜਿਓ। ਫਿਰ ਇਹਨਾਂ ਨੇ ਨਾ ਜਦੋਂ ਮਤਾ ਪਾ ਕੇ, ਗੁਰਮਤਾ ਪਾ ਕੇ ਜਦੋਂ ਬਾਹਰ ਆਏ ਜੰਗਲਾਂ ਦੇ ਵਿੱਚ, ਸਾਹਮਣੇ ਮੁਕਾਬਲਾ ਹੋਇਆ। ਮੁਕਾਬਲੇ ਦੇ ਵਿੱਚ ਫਿਰ ਜਿਹੜੇ ਸਾਡੀਆਂ ਮਾਤਾਵਾਂ ਕੁਝ ਕੁ ਇੱਥੋਂ ਨਿਕਲੇ ਮਾਲਵੇ ਇਲਾਕੇ ਵਿੱਚ, ਮਾਲਵੇ 'ਚ ਧੰਨ ਗੁਰੂ ਕਲਗੀਧਰ ਪਾਤਸ਼ਾਹ ਵੀ ਆਏ ਨੇ। ਫਿਰ ਫਿਰ ਇੱਥੇ ਗਹਿ ਗੱਚ ਲੜਾਈ ਹੋਈ ਹੈ, ਜਿਹਦੇ ਵਿੱਚ ਇਤਿਹਾਸਕਾਰ ਦੱਸਦੇ ਨੇ ਵੀ ਬਾਰਾਂ ਤੇਰਾਂ ਹਜ਼ਾਰ ਜਿਹੜੇ ਸਿੰਘ ਸਿੰਘਣੀਆਂ ਉਹ ਸ਼ਹੀਦੀਆਂ ਪ੍ਰਾਪਤ ਕਰ ਗਏ ਸਨ। ਇਹਨੂੰ ਜਿਹਨੂੰ ਕਿਹਾ ਜਾਂਦਾ ਛੋਟਾ ਘੱਲੂਘਾਰਾ। ਜਿਹੜਾ ਵੱਡਾ ਘੱਲੂਘਾਰਾ ਸੀ ਉਹ ਜਦੋਂ ਅਹਿਮਦ ਸ਼ਾਹ ਅਬਦਾਲੀ ਚੜ੍ਹ ਕੇ ਆਇਆ ਸਤਾਰਾਂ ਸੌ ਬਾਹਠ ਈਸਵੀ ਵਿੱਚ, ਉਹਨੂੰ ਵੱਡੂ ਵੱਡਾ ਘੱਲੂਘਾਰਾ ਕਿਹਾ ਜਾਂਦਾ ਹੈ। ਅੱਜ ਦੇ ਦਿਨ ਸਤਾਰਾਂ ਮਈ ਨੂੰ ਤੇ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਆਪਣੀ ਧਰਮ ਦੇ ਖਾਤਰ ਲਈ ਜਾਨਾਂ ਕੁਰਬਾਨ ਕਰ ਦਿੱਤੀਆਂ। ਪਰ ਇਹ ਨਹੀਂ ਸੋਚਿਆ ਵੀ ਅਸੀਂ ਦਰਿਆ ਪਾਰ ਕਰ ਜਾਵਾਂਗੇ, ਇੱਦਾਂ ਨਿਕਲ ਜਾਂਦੇ ਹਾਂ। ਉਹ ਕਹਿੰਦੇ ਇੱਦਾਂ ਮਰਨ ਦੇ ਨਾਲੋਂ ਤਾਂ ਆਪਾਂ ਸ਼ਹੀਦੀਆਂ ਪ੍ਰਾਪਤ ਕਰਾਂਗੇ। ਤਾਂ ਹੀ ਕਬੀਰ ਸਾਹਿਬ ਨੇ ਕਿਹਾ, ਮਰਤਾ ਮਰਤਾ ਜਗ ਮੁਆ ਮਰ ਭੀ ਨਾ ਜਾਣਿਆ ਕੋਈ, ਐਸੀ ਮਰਨੀ ਜੋ ਮਰੈ ਬਹੁਰ ਨਾ ਮਰਨਾ ਹੋਏ। ਜਿਹੜੇ ਐਸੀ ਮਰਨੀ ਮਰ ਜਾਂਦੇ ਨੇ, ਧਰਮ ਦੀ ਖਾਤਰ ਮਰ ਜਾਂਦੇ ਨੇ, ਤੇ ਮਹਾਰਾਜ ਕਹਿੰਦੇ ਭਾਈ ਉਹ ਦੁਬਾਰਾ ਨਹੀਂ ਮਰਦੇ। ਉਹਨਾਂ ਦੀ ਮਹਿਮਾ, ਉਹਨਾਂ ਦੀ ਜੁਗੋ ਜੁਗ ਅਟਲ ਹੈ, ਜਿੰਨਾ ਚਿਰ ਦੁਨੀਆ ਰਹੇਗੀ ਉਹਨਾਂ ਦਾ ਨਾਮ ਰਹੇਗਾ। ਸੋ ਛੋਟੇ ਘੱਲੂਘਾਰੇ ਦੇ ਸਿੱਧ ਸਿੰਘਣੀਆਂ ਬੱਚਿਆਂ ਨੇ ਜਿਹੜੀਆਂ ਸ਼ਹੀਦੀਆਂ ਪ੍ਰਾਪਤ ਕੀਤੀ, ਉਹਨਾਂ ਨੂੰ ਕੋਟ ਕੋਟ ਪ੍ਰਣਾਮ ਨਮਸਕਾਰ। ਕਿਉਂਕਿ ਜਦੋਂ ਸ਼ਹੀਦਾਂ ਦਾ ਖੂਨ ਡੁੱਲਦਾ ਭਾਈ ਇਹ ਕੌਮ ਵੀ ਤਾਂ ਹੀ ਤਕਦੀਰਾਂ ਬਦਲਦੀਆਂ ਨੇ, ਤਾਂ ਹੀ ਹੱਕ ਮਿਲਦੇ ਨੇ। ਹੋਈਆਂ ਭੁੱਲਾਂ ਦੀ ਖਿਮਾ, ਕਿਉਂਕਿ ਸਮਾਂ ਥੋੜ੍ਹਾ ਆਪਣੇ ਲਈ ਇੰਨਾ ਨਹੀਂ ਹੁੰਦਾ। ਉਹਦੇ ਨਾਲ ਹੀ ਵੈਸੇ ਵੀ ਜਿੰਨਾ ਕੋਸ਼ਿਸ਼ ਹੁੰਦੀ ਹੈ ਦਾਸ ਦੀ ਵੀ ਕੋਈ ਜਿਹੜਾ ਦਿਹਾੜੇ ਦਾ ਪਤਾ ਚੱਲਦਾ ਉਹਦੀ ਆਪਾਂ ਤੁੱਛ ਬੁੱਧੀ ਮੁਤਾਬਕ ਆਪਾਂ ਵਿਚਾਰ ਕਰ ਲਈਏ। ਸੋ ਐਸੇ ਮਰਨੇ ਜੋ ਮਰੈ ਬਹੁਰ ਨ ਮਰਨਾ ਹੋਏ। ਅੰਤਰੀਵ ਪਰਤ ਲਾ ਲਈ ਵੀ ਜਿਹੜਾ ਸੰਗਤ ਵਿੱਚ ਬਹਿ ਕੇ ਨਾਮ ਜਪਦਾ ਨਾ, ਫਿਰ ਭਾਈ ਸੰਸਾਰ ਦੇ ਪਦਾਰਥਾਂ ਨਾਲ ਮਰ ਜਾਂਦਾ, ਉਹ ਵੀ ਬੰਦਾ ਦੁਬਾਰਾ ਨਹੀਂ ਭਾ ਜੰਮਣ ਦੇ ਚੱਕਰ 'ਚ ਰਹਿੰਦਾ। ਹੋਈਆਂ ਭੁੱਲਾਂ ਦੀ ਖੇਮਾ ਭਾਈ। ਸ਼ਲੋਕ ਪਾਵਣੇ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।